ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਆਣੇ ਗੁਰਮੁਖਾਂ ਨੇ ਸਾਧ ਸੰਗਤ ਜੀ ਤਿੰਨ ਅੱਖਰ ਵਰਤੇ ਨੇ। ਅੱਖਰ ਭਾਵੇਂ ਉਹਨਾਂ ਵੱਖ-ਵੱਖ ਕੀਤੇ, ਪਰ ਭਾਵ ਇੱਕੋ ਹੈ। ਅਰਦਾਸ ਕਰਨ ਲੱਗਿਆ ਮਨੁੱਖ ਨੂੰ ਤਿੰਨ ਗੁਣ ਮੇਰੇ ਮਾਲਕ ਨੇ ਬਖਸ਼ੇ ਹੋਣੇ ਚਾਹੀਦੇ ਨੇ। ਪਹਿਲੀ ਗੱਲ, ਅਰਦਾਸ ਕਰਨ ਵਾਲੇ ਦੇ ਅੰਦਰ ਨਿਮਰਤਾ ਹੋਵੇ। ਇਹ ਨਹੀਂ ਕਿ ਇੱਕ ਪਾਸੇ ਅਰਦਾਸ ਕਰੇ ਤੇ ਦੂਜੇ ਪਾਸੇ ਹੰਕਾਰੀ ਬਣ ਜਾਏ। ਜਿਸ ਨੇ ਅਰਦਾਸ ਕਰਨੀ ਹੈ ਉਸ ਕੋਲ ਸਿਦਕ ਵੀ ਹੋਵੇ। ਤੇ ਤੀਸਰਾ ਬਚਨ ਮਹਾਰਾਜ ਕਹਿੰਦੇ, ਤੇਰੇ ਕੋਲ ਸਿਦਕ ਹੈ ਅਰਦਾਸ ਕਰਨ ਵਾਲਿਆ, ਤਾਂ ਆਪਾ ਸਮਰਪਿਤ ਕਰਨ ਦੀ ਤੈਨੂੰ ਜਾਂਚ ਆਉਣੀ ਚਾਹੀਦੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਇੱਕ ਬਚਨ ਕਿਹਾ, ਕਹਿੰਦੇ ਜਦੋਂ ਕੋਈ ਝੁਕੇ ਹੋਏ ਹਿਰਦੇ ਦੇ ਨਾਲ ਅਰਦਾਸ ਕਰਦਾ ਤਾਂ ਉਦੋਂ ਮਾਲਕ ਉਸ ਡਿੱਗੇ ਹੋਏ ਨੂੰ ਚੁੱਕ ਵੀ ਲੈਂਦਾ। ਤੇ ਜੇ ਕੋਈ ਆਕੜ ਕੇ ਆਵੇ, ਸ਼ਬਦ ਅਰਦਾਸ ਦੇ ਵਰਤੇ ਪਰ ਅੰਦਰ ਹੰਕਾਰ ਹੋਵੇ, ਤਾਂ ਸਾਹਿਬ ਕਹਿੰਦੇ ਹਨ, ਕਹਿੰਦੇ ਤੂੰ ਉੱਚਾ ਖਲੋਵੇਂਗਾ ਤਾਂ ਉੱਚੇਪਣ ਨੇ ਤੈਨੂੰ ਬੰਦਿਆ ਪਾਤਾਲ ਦੇ ਵਿੱਚ ਸੁੱਟ ਦੇਣਾ। ਪਰ ਜਿਸ ਨੂੰ ਨਿਮਰਤਾ ਦੇ ਵਿੱਚ ਝੁਕਣ ਦੀ ਜਾਂਚ ਆ ਜਾਏ ਤਾਂ ਸੱਜਣਾ ਮੇਰਾ ਮਾਲਕ ਉਦੋਂ ਤੈਨੂੰ ਤੱਤੀ ਵਾ ਵੀ ਲੱਗਣ ਨਹੀਂ ਦਿੰਦਾ। ਅਰਦਾਸ ਦੇ ਵਿੱਚ ਪਹਿਲਾ ਸ਼ਬਦ ਹੈ ਨਿਮਰਤਾ। ਬਾਬਾ ਕਬੀਰ ਸਾਹਿਬ ਨੇ ਬੜੀ ਸੋਹਣੀ ਉਦਾਹਰਨ ਦਿੱਤੀ। ਸਿਆਣੇ ਲੋਕ ਕਈ ਅਰਥ ਬੜੇ ਪਿਆਰੇ ਕਰਦੇ ਨੇ। ਉਹ ਕਹਿੰਦੇ ਹਨ, ਕਹਿੰਦੇ ਨਿਮਰਤਾ ਵਾਲਾ ਵੀ ਹੀ ਅਰਦਾਸ ਵਿੱਚੋਂ ਫਲ ਲੈਂਦਾ। ਉਹ ਕਹਿਣ ਲੱਗੇ ਕਿ ਰੇਤ ਪਈ ਹੈ ਤੇ ਰੇਤ ਦੇ ਵਿੱਚ ਕਿਸੇ ਨੇ ਖੰਡ ਦੇ ਦਾਣੇ ਸੁੱਟ ਕੇ ਰੇਤ ਦੇ ਵਿੱਚ ਮਿਲਾ ਦਿੱਤੇ। ਕਹਿੰਦੇ ਹਨ ਇੱਕ ਹਾਥੀ ਵੀ ਚਾਹੁੰਦਾ ਹੈ ਕਿ ਮੈਂ ਉਸ ਰੇਤ ਵਿੱਚੋਂ ਖੰਡ ਦੇ ਦਾਣਿਆਂ ਨੂੰ ਚੁਣ ਕੇ ਖਾਵਾਂ। ਜਿੰਨਾ ਮਰਜ਼ੀ ਯਤਨ ਕਰੀਂ, ਜਿੰਨਾ ਮਰਜ਼ੀ ਬੰਦਿਆ ਯਤਨ ਕਰ ਲਈਂ, ਜੇ ਹਾਥੀ ਬਣ ਕੇ ਆਵੇਂਗਾ ਤਾਂ ਤੈਨੂੰ ਕੋਈ ਮਿਠਾਸ ਨਹੀਂ ਮਿਲਣੀ। ਕੀੜੀ ਬਣ ਕੇ ਕਿਤੇ ਅਰਦਾਸ ਕਰਨ ਦੀ ਜਾਂਚ ਸਿੱਖੀ, ਜਿਸ ਦਿਨ ਨਿਮਰਤਾ ਆ ਗਈ ਉਸ ਦਿਨ ਅਰਦਾਸ ਦਾ ਰਸ ਤੈਨੂੰ ਆ ਜਾਣਾ। ਹਰ ਹੈ ਖਾਂਡ ਰੇਤ ਮਹਿ ਬਿਖਰੀ, ਹਾਥੀ ਚੁਣੀ ਨਾ ਜਾਏ। ਕਹੈ ਕਬੀਰ ਗੁਰ ਭਲੀ ਬੁਝਾਈ, ਕੀਟੀ ਹੋਏ ਕੈ ਖਾਏ। ਨਿਮਰਤਾ ਤੋਂ ਬਿਨਾਂ ਅਰਦਾਸ ਫਲੀਭੂਤ ਨਹੀਂ ਹੁੰਦੀ। ਦੂਸਰਾ ਬਚਨ, ਜੇ ਅਰਦਾਸ ਕਰਨ ਤੁਰਿਆ ਹੈ ਤਾਂ ਸਿਦਕ ਰੱਖੀਂ। ਕਈਆਂ ਗੁਰਮੁਖਾਂ ਨੇ ਇਸ ਅੱਖਰ ਨੂੰ ਵਿਸ਼ਵਾਸ ਕਿਹਾ ਤੇ ਕਈਆਂ ਨੇ ਸਿਦਕ ਸ਼ਬਦ ਵਰਤਿਆ। ਤੇ ਸਾਧ ਸੰਗਤ ਜੀ ਕਹਿੰਦੇ ਕਿਸੇ ਇਲਾਕੇ ਦੇ ਵਿੱਚ ਨਾ ਕਾਲ ਪੈ ਗਿਆ ਤੇ ਚਾਰ ਚੁਫੇਰੇ ਹਾਹਾਕਾਰ ਮਚ ਗਈ। ਕਿਸੇ ਦਾਨੇ ਨੇ ਪਿੰਡ ਦੇ ਚੌਧਰੀ ਨੂੰ ਕਿਹਾ ਕਿ ਸਾਰੇ ਲੋਕ ਇਕੱਠੇ ਹੋਵੋ ਤੇ ਉਸ ਰੱਬ ਦੇ ਚਰਨਾਂ ਦੇ ਵਿੱਚ ਅਰਦਾਸ ਕਰੋ, ਮੀਂਹ ਪੈ ਜਾਏ। ਸਾਧ ਸੰਗਤ ਜੀ ਜਦੋਂ ਅਰਦਾਸ ਕਰਨ ਦੇ ਲਈ ਪਹੁੰਚੇ, ਸਾਹਮਣੇ ਇੱਕ ਫਕੀਰ ਲੰਘਿਆ ਜਾ ਰਿਹਾ ਸੀ। ਉਹਨੇ ਵੇਖਿਆ ਵੀ ਇਤਨਾ ਇਕੱਠ ਹੋ ਰਿਹਾ।
ਚੌਧਰੀ ਜਦੋਂ ਅਰਦਾਸ ਕਰਨ ਲਈ ਪਹੁੰਚਿਆ ਤਾਂ ਫਕੀਰ ਪੁੱਛਦਾ, ਕਹਿੰਦਾ ਤੁਸੀਂ ਸਾਰਾ ਪਿੰਡ ਇਕੱਠਾ ਹੋ ਕੇ ਕੀ ਕਰਨ ਦੇ ਲਈ ਆਏ ਹੋ? ਉਸ ਚੌਧਰੀ ਨੇ ਉੱਤਰ ਦਿੱਤਾ, ਕਹਿੰਦਾ ਫਕੀਰ ਬਾਬਾ, ਕਾਲ ਪੈ ਗਿਆ ਤੇ ਅਸੀਂ ਮੀਂਹ ਪਵਾਉਣ ਦੇ ਲਈ ਰੱਬ ਦੇ ਚਰਨਾਂ ਦੇ ਵਿੱਚ ਅਰਦਾਸ ਕਰਨ ਦੇ ਲਈ ਆਏ ਹਾਂ। ਫਕੀਰ ਬਾਬਾ ਕਹਿੰਦੇ ਖਿੜਖਿੜਾ ਕੇ ਕਹਿਣ ਲੱਗਾ, ਕਹਿੰਦਾ ਤੁਸੀਂ ਝੂਠ ਬੋਲਦੇ ਹੋ, ਤੁਸੀਂ ਅਰਦਾਸ ਕਰਨ ਦੇ ਲਈ ਨਹੀਂ ਆਏ। ਕਹਿੰਦਾ ਕਿਉਂ? ਦੇਖ ਅਸੀਂ ਸਾਰਾ ਪਿੰਡ ਅਰਦਾਸ ਕਰਨ ਦੇ ਲਈ ਆਏ ਹਾਂ। ਕਹਿਣ ਲੱਗੇ ਅਰਦਾਸ ਮੀਂਹ ਦੇ ਲਈ ਕਰਨ ਆਏ ਹੋ ਤਾਂ ਛਤਰੀਆਂ ਕਿੱਥੇ ਨੇ? ਉਹਨਾਂ ਕਿਹਾ ਕਿ ਮੀਂਹ ਕੋਈ ਪੈ ਰਿਹਾ? ਤਾਂ ਉਹ ਕਹਿੰਦਾ ਹੈ, ਕਹਿੰਦਾ ਫੇਰ ਕਹਿੰਦਾ ਅਰਦਾਸ ਨਹੀਂ ਸੁਣੀ ਜਾਣੀ, ਜੇ ਪਹਿਲਾਂ ਹੀ ਮਨ ਡੱਕੇ ਡੋਲੇ ਖਾਂਦਾ ਪਿਆ, ਸਾਨੂੰ ਵਿਸ਼ਵਾਸ ਹੀ ਨਹੀਂ, ਜੇ ਸਿਦਕ ਹੁੰਦਾ ਤਾਂ ਘਰੋਂ ਛਤਰੀਆਂ ਲੈ ਕੇ ਆਉਣੀਆਂ ਸੀ, ਸਾਡੀ ਪੁਕਾਰ ਸੁਣੀ ਗਈ ਤਾਂ ਮੀਂਹ ਜ਼ਰੂਰ ਪਵੇਗਾ। ਭਾਈ ਗੁਰਦਾਸ ਜੀ ਕਹਿਣ ਲੱਗੇ ਤਿੰਨ ਗੱਲਾਂ ਅਰਦਾਸ ਦੇ ਵਿੱਚ ਚੇਤੇ ਰੱਖੀਂ। ਪਹਿਲੀ ਗੱਲ ਕਿ ਭਿਖਾਰੀ ਵਾਲਾ ਸਿਦਕ ਤੇਰੇ ਕੋਲ ਹੋਵੇ, ਤੇ ਦੂਸਰੀ ਗੱਲ ਘਰ ਦੇ ਵਿੱਚ ਬੱਝੇ ਹੋਏ ਕੁੱਤੇ ਵਰਗਾ ਸਿਦਕ ਹੋਵੇ। ਜੇ ਸਾਈਂ ਦੇ ਚਰਨਾਂ ਦੇ ਵਿੱਚ ਅਰਦਾਸ ਕਰਨੇ ਆਇਆ ਤਾਂ ਗੁਰਮੁਖਾ ਪੈਰਾਂ ਦੇ ਵਿੱਚ ਪਾਈ ਹੋਈ ਜੁੱਤੀ ਵਰਗਾ ਸਿਦਕ ਹੋਵੇ। ਮਹਾਰਾਜ, ਇਸ ਦਾ ਅਰਦਾਸ ਨਾਲ ਕੀ ਸੰਬੰਧ ਹੈ? ਭਾਈ ਗੁਰਦਾਸ ਜੀ ਕਹਿੰਦੇ ਨੇ ਭਿਖਾਰੀ ਦਾ ਸਿਦਕ ਕਦੀ ਦੇਖੋ, ਉਹ ਰੋਜ਼ ਸੂਰਜ ਚੜ੍ਹਦਾ ਤਾਂ ਗਲ ਦੇ ਵਿੱਚ ਝੋਲੀ ਪਾ ਕੇ ਪਿੰਡਾਂ ਦੇ ਵਿੱਚ ਮੰਗਣ ਤੁਰਦਾ, ਪਤਾ ਨਹੀਂ ਕਿੰਨੇ ਕੁ ਕਬੋਲ, ਕਿੰਨੀਆਂ ਕੁ ਗਾਲਾਂ, ਕਿੰਨੇ ਕੁ ਅਪਸ਼ਬਦ ਉਸ ਨੂੰ ਸੁਣਨੇ ਪੈਂਦੇ ਨੇ। ਕੀ ਕਦੀ ਭਿਖਾਰੀ ਨੇ ਇਹ ਕਿਹਾ ਕਿ ਅੱਜ ਤੋਂ ਬਾਅਦ ਮੈਂ ਝੋਲੀ ਲਾਹ ਦੇਣੀ ਹੈ, ਮੈਂ ਮੰਗਣ ਨਹੀਂ ਜਾਣਾ, ਮੈਂ ਭਿਖਾਰੀ ਨਹੀਂ ਬਣਨਾ? ਕਹਿਣ ਲੱਗੇ ਜੇ ਮੰਗਣ ਤੁਰਿਆ ਹੈ ਨਾ, ਫਿਰ ਭਿਖਾਰੀ ਜਾਂ ਜੋ ਮਰਜ਼ੀ ਸੰਸਾਰ ਕਹੇ, ਪਰ ਉਹ ਸਿਦਕ ਵਾਲੇ ਨੇ ਬੂਹੇ ਅੱਗੇ ਜਾ ਕੇ ਸੱਦ ਜ਼ਰੂਰ ਦੇਣੀ ਹੈ। ਘਰ ਦੇ ਵਿੱਚ ਕੁੱਤਾ ਰੱਖਿਆ, ਕਦੀ ਉਸ ਦਾ ਸਿਦਕ ਦੇਖਿਆ? ਭਾਵੇਂ ਉਸ ਨੂੰ ਕੋਈ ਆਪਣੇ ਵੱਲੋਂ ਸ਼ਬਦ ਵੀ ਭੈੜੇ ਵਰਤੇ, ਉਹ ਠੋਕਰਾਂ ਖਾ ਕੇ ਵੀ ਤੇਰਾ ਘਰ ਨਹੀਂ ਛੱਡਦਾ। ਤੇ ਇੱਕ ਦਿਨ ਬੂਹਾ ਖੋਲ੍ਹ ਕੇ ਦਰ ਉੱਪਰ ਬੈਠੇ ਕੁੱਤੇ ਨੂੰ ਵੀ ਥਾਂ ਮਿਲ ਜਾਂਦੀ ਹੈ। ਜੇ ਸਿਦਕ ਦੀ ਜਾਂਚ ਸਿੱਖਣੀ ਹੈ ਤਾਂ ਅਰਦਾਸ ਕਰਨ ਲੱਗਿਆ ਕੁੱਕਰ ਕੋਲੋਂ ਸਿੱਖੀਂ। ਸਾਰਾ ਦਿਨ ਜੁੱਤੀ ਪੈਰਾਂ ਦੇ ਵਿੱਚ ਰੁਲਦੀ ਪਈ ਹੈ, ਜਦੋਂ ਘਰ ਆਉਂਦਾ ਹੈ ਤਾਂ ਜੁੱਤੀ ਬਾਹਰ ਉਤਾਰਦਾ, ਜੁੱਤੀ ਸਿਦਕ ਦੇ ਨਾਲ ਫਿਰ ਵੀ ਬਾਹਰ ਬੈਠੀ ਹੈ, ਪਰ ਉਸ ਨੂੰ ਆਸ ਹੈ ਕਿ ਜਦੋਂ ਮਾਲਕ ਨਿਕਲੇਗਾ ਘੱਟੋ ਘੱਟ ਉਸ ਦੇ ਚਰਨ ਮੇਰੇ ਵਿੱਚ ਸਪਰਸ਼ ਕਰਨਗੇ। ਕਹਿੰਦੇ ਹਨ ਜੇ ਅਰਦਾਸ ਕਰਨੀ ਹੈ ਨਾ ਬੰਦਿਆ ਤਾਂ ਸਿਦਕ ਇਹੋ ਜਿਹਾ ਰੱਖੀਂ। ਭਾਈ ਗੁਰਦਾਸ ਜੀ ਕਹਿਣ ਲੱਗੇ ਆਵਤ ਹੈ ਜਾ ਕੈ ਭੀਖ ਮੰਗਨ ਭਿਖਾਰੀ ਦੀਨ, ਦੇਖਤ ਅਧੀਨ ਹੈ ਨਿਰਾਸੋ ਨਾ ਵਿਡਾਰ ਹੈ। ਬੈਠਤ ਹੈ ਜਾ ਕੈ ਦੁਆਰ ਆਸਾ ਕੈ ਵਿਡਾਰ ਸਵਾਨ, ਅੰਤ ਕਰਨਾ ਕੈ ਤੋਰ ਟੂਕ ਤਾਹਿ ਡਾਰ ਹੈ। ਪਾਇਨ ਕੀ ਪਨ ਹੀ ਰਹਿਤ ਪਰ ਹਰੀ ਪਰੀ, ਤਾਹੂ ਕਾਹੂ ਕਾਜ ਉਠ ਚਲਤ ਸਮਾਰ ਹੈ।
ਛਾਡ ਅਹੰਕਾਰ ਛਾਰ ਹੋਏ ਗੁਰ ਮਾਰਗ ਮੈਂ, ਕਬਹੂ ਕੈ ਦਇਆ ਕੇ ਦਿਆਲ ਪਗ ਧਾਰ ਹੈ। ਕਦੀ ਤਾਂ ਸਿਦਕ ਵਾਲਿਆ ਤੇਰੇ ਉੱਪਰ ਮਿਹਰ ਹੋਵੇਗੀ। ਤੀਸਰਾ ਸ਼ਬਦ, ਜੇ ਅਰਦਾਸ ਕਰਨ ਤੁਰਿਆ ਹੈ ਨਾ, ਤਾਂ ਆਤਮਿਕ ਸਮਰਪਣ ਕਰਨ ਦੀ ਤੈਨੂੰ ਜਾਂਚ ਤੇਰੇ ਕੋਲ ਹੋਣੀ ਚਾਹੀਦੀ ਹੈ। ਅਸੀਂ ਸਾਧੂ ਸੰਗਤ ਜੀ ਅਰਦਾਸ ਤਾਂ ਕਰਦੇ ਹਾਂ, ਪਰ ਆਪਣੇ ਪੱਲਿਓਂ ਕੁਝ ਛੱਡਣ ਦੇ ਲਈ ਤਿਆਰ ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਕਹਿੰਦੇ ਜੇ ਤੂੰ ਅਰਦਾਸ ਕਰਨ ਆਇਆ ਨਾ, ਤਾਂ ਇੰਨਾ ਕੁ ਸਮਰਪਿਤ ਹੋ ਜਾਈਂ ਕਿ ਆਪਣੇ ਪ੍ਰਾਣ ਮਾਲਕ ਦੇ ਚਰਨਾਂ ਦੇ ਵਿੱਚ ਭੇਟ ਚਾੜ੍ਹ ਦੇ। ਜੇ ਅਰਦਾਸ ਕਰਨ ਆਇਆ ਹੈ ਤਾਂ ਆਪਣਾ ਤਨ ਮਨ ਧਨ ਹੀ ਮਾਲਕ ਨੂੰ ਅਰਪਣ ਕਰ ਦੇ, ਸਮਰਪਿਤ ਕਰਕੇ ਕਹਿ ਮੇਰੇ ਮਾਲਕਾ ਮੇਰੇ ਲਈ ਹੋਰ ਹੁਕਮ ਹੈ ਤਾਂ ਦੱਸ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਕਹਿੰਦੇ ਸਿਦਕ, ਨਿਮਰਤਾ ਅਤੇ ਆਪਣੇ ਆਪ ਨੂੰ ਜੇ ਸਮਰਪਿਤ ਕਰ ਦੇਵੇਂਗਾ ਤਾਂ ਮਾਲਕ ਦੇ ਚਰਨਾਂ ਦੇ ਵਿੱਚ ਤੇਰੀ ਅਰਦਾਸ ਜ਼ਰੂਰ ਕਬੂਲ ਹੋਵੇਗੀ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕਰਨ। ਪਿਆਰਿਓ, ਆਪਾਂ ਵੀ ਅੱਜ ਦੇ ਅੱਖਰ ਸਮਝ ਲਈਏ। ਇਹ ਅੰਦਰ ਦੀ ਜਾਣਦਾ, ਮੇਰੀ ਰੱਖਿਆ ਕਰਨ ਵਾਲਾ ਤੇ ਮੈਨੂੰ ਦਾਤਾਂ ਦੇਣ ਵਾਲਾ, ਇਸ ਤੋਂ ਬਿਨਾਂ ਸਹਾਰਾ ਮੇਰਾ ਕੋਈ ਨਹੀਂ। ਮੇਰਾ ਫਰਜ਼ ਬਣਦਾ ਕਿ ਨਿਮਰਤਾ ਤੇ ਸਿਦਕ ਨਾਲ ਆਤਮਿਕ ਸਮਰਪਿਤ ਕਰ ਦੇਵਾਂ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਮਾਪਤੀ ਦਾ ਸਮਾਂ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਗੁਰੂ ਪਾਤਸ਼ਾਹ ਆਪ ਸੰਗਤ ਬਖਸ਼ਣ ਯੋਗੋਂ, ਸਤਿਗੁਰੂ ਬਖਸ਼ਣ ਯੋਗ ਨੇ। ਸੋ ਭਾਈ ਗੁਰੂ ਦੀ ਕਿਰਪਾ ਦੇ ਸਦਕਾ ਕੱਲ੍ਹ ਨੂੰ ਆਪਾਂ ਸਰਵਣ ਕਰਾਂਗੇ। ਹੁਣ ਤੱਕ ਆਪਾਂ ਨੇ ਸਰਵਣ ਕੀਤਾ ਵੀ ਅਰਦਾਸ ਕਰਨੀ ਕਿਵੇਂ ਹੈ, ਅਰਦਾਸ ਦੀ ਸ਼ੁਰੂਆਤ ਕਿੱਥੋਂ ਹੋਈ, ਤੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਵੇਖਾਂਗੇ ਵੀ ਅਰਦਾਸ ਕਰਨੀ ਕਿਸ ਦੇ ਦਰ ਤੇ ਹੈ, ਕਿਸ ਅੱਗੇ ਅਰਦਾਸ ਕਰਨੀ ਹੈ। ਇਹ ਆਪਾਂ ਗੁਰੂ ਦੀ ਕਿਰਪਾ ਸਦਕਾ ਕੱਲ੍ਹ ਨੂੰ ਸਰਵਣ ਕਰਾਂਗੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।